ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਪੂਰਥਲਾ ਤੋਂ ਤੁਸੀਂ ਦੇਖ ਰਹੇ ਹੋ ਕਿ ਜੋ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਹੈ ਔਰ ਇਹ ਸਾਰਾ ਜਿਹੜਾ ਵਾ ਸਾਡੇ ਹਲਕਾ ਸੇਵਾਦਾਰ ਅਵੀ ਰਾਜਪੂਤ ਜੀ ਵੱਲੋਂ।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਬਹੁਤ ਬਹੁਤ।
ਉਹ ਚੱਲ ਪਈ ਹੈ, ਇੱਥੇ ਫੇਰ ਚਲਾ ਲਈ, ਇਹਨੂੰ ਛੇੜਨਾ ਨਹੀਂ, ਇੱਥੋਂ ਚਲਾ, ਇੱਥੋਂ ਚਲਾ ਬਸ।
ਨਾਲ ਕੈਂਪ ਲੱਗਿਆ ਜੀ। ਮੈਂ ਕਹਿੰਦਾ ਲੋਕਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹਨਾਂ ਜਿਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਆਪਣੀ ਸਿਹਤ ਲਈ ਸਹੀ ਹੈ ਤੇ ਨਾਲ ਕਿ ਗਰੀਬ ਦੇ ਹੋਰ ਕੰਮ ਆਉਣਗੇ।
ਕਿੱਦਾਂ ਦਾ ਚੰਗਾ ਲੱਗਦਾ?
ਬਹੁਤ ਵਧੀਆ ਲੱਗਦਾ ਜੀ ਸਾਨੂੰ। ਅਵੀ ਰਾਜਪੂਤ ਜੀ ਦਾ ਹੁੰਦਾ ਜੀ ਕਿ ਕੈਂਪ ਲਾਓ, ਵਧੀਆ ਕੀਤਾ ਜੀ ਉਹਨਾਂ ਨੇ ਕੈਂਪ ਲਾ ਕੇ।
ਆਓ ਯਾਰ, ਆਓ ਆਜੋ ਜੀ, ਆਓ ਯਾਰ,
ਹਰ ਕਿਸੇ ਨੂੰ ਖੂਨਦਾਨ ਕਰਨਾ ਚਾਹੀਦਾ।
ਇੱਧਰ ਆਓ ਮਹਿੰਦਰ ਭਾਈ, ਇੱਧਰ ਆਓ। ਨਾਲ ਆਓ, ਚਲੋ ਜੀ। ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ, ਮੇਰੇ ਹਲਕੇ ਦੇ ਜਿਹੜੇ ਦਾਨਵੀਰ ਲੋਕ ਆ ਉਹਨਾਂ ਦੇ ਸਾਥ ਦੇ ਨਾਲ ਤੇ ਮੇਰੀ ਟੀਮ ਜਿਹੜੀ ਆ ਹਮੇਸ਼ਾ ਮੇਰੇ ਨਾਲ ਖੜੀ ਰਹਿੰਦੀ, ਉਹਨਾਂ ਦੇ ਸਾਥ ਦੇ ਨਾਲ, ਤੇ ਜਿਹੜਾ ਸਿਟੀ ਹਾਲ ਕਪੂਰਥਲਾ ਜਿਹੜਾ ਵਾ ਉਹਦੇ ਬਾਹਰ ਲਗਾਇਆ ਗਿਆ ਵਾ। ਮੈਂ ਹਮੇਸ਼ਾ ਤੋਂ ਜਿਹੜਾ ਮੇਰਾ ਮੋਟਿਵ ਰਿਹਾ ਵਾ ਬਲੱਡ ਡੋਨੇਸ਼ਨ ਕੈਂਪ ਦਾ ਕਿ ਆਪਾਂ ਜਦੋਂ ਆਪਣੇ ਪਰਿਵਾਰ ਤੇ ਕਿਸੇ ਤੇ ਭੀੜ ਪੈਂਦੀ, ਆਪਾਂ ਲੋਕ ਇੱਧਰ ਉੱਧਰ ਅਪਰੋਚ ਕਰਦੇ ਆ ਕਿ ਸਾਨੂੰ ਖੂਨ ਦੀ ਲੋੜ ਵਾ, ਪਰ ਆਪਾਂ ਕਦੀ ਆਪਣੇ ਅੰਦਰ ਇਹ ਝਾਤੀ ਮਾਰਦੇ ਆ ਕਿ ਜਦੋਂ ਆਪਣੇ ਤੇ ਕੋਈ ਭੀੜ ਪੈਂਦੀ, ਆਪਾਂ ਕਹਿੰਦੇ ਬਲੱਡ ਦੀ ਲੋੜ ਆ, ਜੇ ਆਪਾਂ ਬਲੱਡ ਡੋਨੇਟ ਕਰਾਂਗੇ ਤਾਂ ਹੀ ਤੇ ਬਲੱਡ ਆਊਗਾ। ਇਹ ਤੇ ਹੈ ਨਹੀਂ ਆ ਕਿ ਆਪਾਂ ਆਵਾਜ਼ ਦੇ ਦਈਏ ਕਿ ਸਾਨੂੰ ਖੂਨ ਚਾਹੀਦਾ ਤੇ ਉਹ ਅਵੇਲੇਬਲ ਹੋ ਜਾਵੇ। ਜੇ ਜਿੰਨੀਆਂ ਵੀ ਜਗ੍ਹਾ ਦੇ ਉੱਤੇ ਬਲੱਡ ਜਿਹੜਾ ਵਾ ਇਹ ਰੱਖਿਆ ਜਾਂਦਾ ਵਾ, ਉੱਥੇ ਜੇ ਬਲੱਡ ਅਵੇਲੇਬਿਲਟੀ ਹੋਊਗੀ ਤਾਂ ਹੀ ਉਹ ਵੀ ਦੇਣਗੇ। ਸੋ ਸਾਰਿਆਂ ਨੂੰ ਬੇਨਤੀ ਆ, ਡਰ ਨੂੰ ਖਤਮ ਕਰਕੇ ਆਪਣੇ ਉੱਤੇ ਪਰਿਵਾਰ ਦੇ ਉੱਤੇ ਜੋ ਭੀੜ ਪੈਂਦੀ ਉਹਦੀ ਡਰ ਦਾ ਸੋਚ ਕੇ ਜਿਹੜਾ ਖੂਨ ਜਿਹੜਾ ਵਾ ਉਹਨੂੰ ਡੋਨੇਟ ਕਰਿਆ ਕਰੋ ਵੱਧ ਤੋਂ ਵੱਧ, ਆਪਣੇ ਆਲੇ ਦੁਆਲੇ ਵੀ ਕਿਹਾ ਕਰੋ। ਅੱਜ ਮੈਂ ਦੇਖੋ ਬਤੌਰ ਹਲਕਾ ਸੇਵਾਦਾਰ ਜਿਹੜਾ ਬਲੱਡ ਪਹਿਲਾਂ ਆਪ ਡੋਨੇਟ ਕੀਤਾ, ਨਾਲ ਮੇਰੇ ਮੇਰੇ ਸਾਥੀਆਂ ਨੇ ਡੋਨੇਟ ਕੀਤਾ। ਅਸੀਂ ਲੋਕਾਂ ਨੂੰ ਵੀ ਐਗਜ਼ਾਮਪਲ ਦਿੰਦੇ ਆ ਕਿ ਅਸੀਂ ਆਪ ਵੀ ਡੋਨੇਟ ਕਰਾਂਗੇ ਤਾਂ ਹੀ ਕਿਸੇ ਨੂੰ ਕਵਾਂਗੇ। ਸੋ ਲੋਕਾਂ ਨੂੰ ਅਪੀਲ ਆ, ਵੱਧ ਤੋਂ ਵੱਧ ਪਹੁੰਚੋ, ਬਲੱਡ ਡੋਨੇਟ ਕਰੋ ਤਾਂ ਕਿ ਤੁਹਾਡਾ ਦਿੱਤਾ ਖੂਨ ਕਿਸੇ ਦੇ ਕੰਮ ਆਵੇ। ਮਹਿੰਦਰ ਭਾਜੀ ਆਓ ਯਾਰ, ਅੱਗੇ ਨੂੰ ਆਓ, ਪਹਿਲਾਂ ਕੁਛ ਨਹੀਂ ਹੋਣਾ, ਇੱਧਰ ਇੱਧਰ ਹੋਇਓ, ਥੋੜਾ ਅੱਗੇ ਅੱਗੇ ਹੋਇਓ, ਇੱਧਰ ਨਾਲ ਹੋਇਓ। ਆਉਂਦੇ ਸਾਰੇ।
ਹਾਂਜੀ ਭਾਜੀ, ਸਾਹਮਣੇ ਦੇਖਿਓ ਜੀ।
ਨਹੀਂ ਹੋਇਆ, ਨਹੀਂ ਹਲੇ ਨਹੀਂ ਹੋਇਆ।
ਮੇਰੀ ਹਮੇਸ਼ਾ ਤੋਂ ਸੋਚ ਰਹੀ ਆ ਕਿ ਲੀਡ ਫਰੋਮ the front ਕਰਾਂ, ਕਿਉਂਕਿ ਜੇ ਮੈਂ ਕਿਸੇ ਨੂੰ ਕਹੂੰਗਾ ਕਿ ਤੁਸੀਂ ਬਲੱਡ ਡੋਨੇਟ ਕਰੋ, ਕਿਸੇ ਤੋਂ ਉਮੀਦ ਰੱਖਾਂਗਾ, ਉਹ ਕਹਿਣਗੇ ਆਪਾਂ ਕੀ ਕਰਦੇ ਆ, ਕਿਉਂਕਿ ਲੀਡਰਾਂ ਪ੍ਰਤੀ ਲੋਕਾਂ ਦੀ ਜਿਹੜੀ ਆ ਭਾਵਨਾਵਾਂ ਬਣ ਚੁੱਕੀਆਂ ਵਾ ਕਿ ਇਹ ਜਿਹੜੇ ਆਮ ਲੋਕਾਂ ਦਾ ਖੂਨ ਚੂਸਦੇ ਆ। ਸੋ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੇ ਇਸ ਚੰਗੇ ਉਪਰਾਲੇ 'ਚ ਆਪਣੀ ਜਿਹੜਾ ਵਾ ਸੇਵਾਵਾਂ ਨਿਭਾਵਾਂ। ਪੰਜਵੇਂ ਵਿਸ਼ਾਲ ਖੂਨਦਾਨ ਕੈਂਪ ਦੀ ਸ਼ੁਰੂਆਤ ਵੀ ਜਿਹੜੀ ਆ ਮੇਰੇ ਵੱਲੋਂ ਖੂਨਦਾਨ ਕਰਕੇ ਜਿਹੜੀ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਨਾਲ ਹਨੀ ਜੀ ਵੀ ਬੈਠੇ ਨੇ, ਇਹਨਾਂ ਨੇ ਵੀ ਜਿਹੜੇ ਹਮੇਸ਼ਾ ਵਾਂਗੂ ਨਾਲ ਬਲੱਡ ਡੋਨੇਟ ਕੀਤਾ।
ਨਿਸ਼ਾਨ ਜੀ ਬੈਠੇ ਨੇ, ਰਵੀ ਠਾਕੁਰ ਜੀ ਬੈਠੇ ਨੇ, ਸਾਰੇ ਜਿਹੜੇ ਹੋਰ ਵੀ ਸੱਜਣ ਆ ਕੇ ਬੈਠੇ ਨੇ, ਉਹਨਾਂ ਨੇ ਵੀ ਬਲੱਡ ਡੋਨੇਟ ਕਰਨਾ ਵਾ। ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਬਲੱਡ ਕੈਂਪ ਹੁੰਦਾ, ਇਹ ਕਹਿਣਾ ਸੌਖਾ ਹੁੰਦਾ। ਸਾਡੇ ਵੱਲੋਂ ਬੜੀਆਂ ਯੋਜਨਾਵਾਂ ਬਣਾਈਆਂ ਜਾਂਦੀਆਂ, ਬੜੀਆਂ ਚੀਜ਼ਾਂ ਜਿਹੜੀਆਂ ਬਲੱਡ ਕੈਂਪ ਨੂੰ ਸਫਲ ਕਰਨ ਲਈ ਕੀਤੀਆਂ ਜਾਂਦੀਆਂ, ਪਰ ਇਹ ਸਫਲ ਤਾਂ ਹੀ ਹੁੰਦਾ ਜੇ ਡੋਨਰਸ ਆ ਕੇ ਬਲੱਡ ਦੇਣਗੇ, ਕਿਉਂਕਿ ਆਪਾਂ ਲੋਕ ਸੋਚਦੇ ਹਾਂ ਕਿ ਸਾਨੂੰ ਜਿਹੜਾ ਵਾ ਕਦੀ ਸਮਾਂ ਆਵੇ, ਬਲੱਡ ਦੀ ਲੋੜ ਪਵੇ ਤੇ ਉਹ ਜਲਦੀ ਮਿਲ ਜਾਵੇ। ਉਹ ਜਲਦੀ ਤਾਂ ਹੀ ਮਿਲੇਗਾ ਜੇ ਆਪਾਂ ਜਿਹੜਾ ਵਾ ਬਲੱਡ ਡੋਨੇਟ ਕਰਾਂਗੇ। ਆਪਾਂ ਇਹ ਤਾਂ ਕਹਿੰਦੇ ਆ ਸਾਡੇ ਪਰਿਵਾਰ ਤੇ ਜੇ ਭੀੜ ਪੈਂਦੀ ਆ, ਉਹ ਬਲੱਡ ਮਿਲੇ, ਪਰ ਆਪਾਂ ਡਰਦੇ ਆ ਖੁਦ ਬਲੱਡ ਦੇਣ ਤੋਂ। ਸੋ ਸਾਰਿਆਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਬਲੱਡ ਡੋਨੇਟ ਕਰਨ ਲਈ ਸਿਟੀ ਹਾਲ ਦੇ ਬਾਹਰ ਪਹੁੰਚੋ। ਖੂਨਦਾਨ ਕੈਂਪ ਸ਼ੁਰੂ ਹੋ ਚੁੱਕਿਆ ਵਾ। ਮੇਰੀ ਟੀਮ ਸਾਰੀ ਇੱਥੇ ਪਹੁੰਚੀ ਹੋਈ ਆ। ਮੇਰੀ ਧਰਮ ਪਤਨੀ ਨੇਹਾ ਰਾਜਪੂਤ ਇੱਥੇ ਪਹੁੰਚੇ ਆ, ਮੇਰੇ ਭਾਬੀ ਜੀ ਹੁਣੇ ਪਹੁੰਚੇ ਆ, ਰੂਬੀ ਭਾਬੀ ਜੀ ਪਹੁੰਚੇ ਆ, ਨੀਤ ਕੌਰ ਭਾਬੀ ਜੀ ਪਹੁੰਚੇ ਆ, ਵੱਡੇ ਭਰਾ ਅਸ਼ੋਕ ਸ਼ਰਮਾ ਜੀ ਪਹੁੰਚੇ ਆ, ਮਨਜੀਤ ਕਾਲਾ ਜੀ ਪਹੁੰਚੇ ਆ। ਪੰਡਾ ਜੀ ਪੂਰਾ ਨਾਮ ਬੋਲਦੇ ਅਸ਼ੋਕ ਭਾਈ, ਬਾਬਾ ਜੀ ਦਾ ਪੂਰਾ ਨਾਮ, ਬਾਬਾ ਜੀ ਪੂਰਾ ਨਾਮ ਪੂਰਾ ਬੋਲ। ਨੱਥੂਰਾਮ ਮਹਾਜਨ ਜੀ ਸ਼ਿਵ ਮੰਦਿਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਉਹ ਇੱਥੇ ਪਹੁੰਚੇ ਆ। ਸ਼ਨੀ ਦੇ ਮੰਦਿਰ ਨਾਲ ਉੱਥੇ ਸ਼ਿਵ ਮੰਦਿਰ ਵੀ ਹੈ, ਸ਼ਨੀ ਦੇ ਮੰਦਿਰ ਦੀਆਂ ਸੇਵਾਵਾਂ ਨਿਭਾ ਰਹੇ ਤਜਿੰਦਰ ਲਵਲੀ ਜੀ, ਰਾਜਵੀਰ ਖੋਖਰ ਸਾਹਿਬ ਜੋ ਦੁਆਬਾ ਬਲੱਡ ਬੈਂਕ ਦੇ ਨੇ, ਇਹ ਵੀ ਆਪਣਾ ਇੱਥੇ ਹਮੇਸ਼ਾ ਦੇ ਵਾਂਗ ਸਾਥ ਦਿੰਦੇ ਨੇ, ਹਾਜ਼ਰ ਨੇ। ਕੁਲਦੀਪਕ ਧੀਰ ਮੇਰਾ ਛੋਟਾ ਵੀਰ, ਉਹ ਵੀ ਇੱਥੇ ਹਾਜ਼ਰ ਨੇ। ਸੁਰਿੰਦਰ ਜੀ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡੀ ਐਡਵਰਟਾਈਜ਼ਮੈਂਟ ਵੀ ਕਰ ਰਹੇ, ਬਹੁਤ ਧੰਨਵਾਦ। ਬਾਬਾ ਜੀ ਪੂਰਾ ਨਾਮ ਬੋਲ ਦਿਓ ਜੀ। ਓਪੀ ਖੰਨਾ ਜੀ ਜੋ ਹਮੇਸ਼ਾ ਸਮਾਜ ਦੇ ਕੰਮਾਂ ਦੇ ਵਿੱਚ ਸਰਗਰਮ ਰਹਿੰਦੇ ਆ। ਨਾਲ ਦੀ ਨਾਲ ਅਜੇ ਜੀ ਸਾਡੇ ਛੋਟੇ ਭਰਾ, ਉਹ ਮੇਰੀ ਟੀਮ ਦੇ ਮੈਂਬਰ ਨੇ, ਉਹ ਪਹੁੰਚੇ ਨੇ। ਮੰਨਾ ਜੀ ਪਹੁੰਚੇ ਨੇ ਬਲੱਡ ਡੋਨੇਟ ਕਰਨ ਲਈ, ਜੋ ਮੇਰੇ ਪੁਰਾਣੇ ਸਾਥੀ ਨੇ, ਇਕੱਠੇ ਅਸੀਂ ਜਿਹੜੇ ਪੜ੍ਹੇ ਆ। ਕੈਮਰੇ ਦੇ ਪਿੱਛੇ ਮੇਰੇ ਵੱਡੇ ਭਰਾ ਸਤਿਕਾਰਯੋਗ ਮਹਿੰਦਰ ਭਾਈ, ਕਿਉਂਕਿ ਪਿੱਛੇ ਦੇਖਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਵਾ, ਸਾਡੇ ਆਸ਼ੀਰਵਾਦ ਦੇਣ ਲਈ ਪਹੁੰਚੇ ਮਹਿੰਦਰ ਭਾਜੀ, ਉਹਨਾਂ ਦਾ ਧੰਨਵਾਦ ਆ। ਕੈਮਰੇ ਦੇ ਪਿੱਛੇ ਹਮੇਸ਼ਾ ਰਹਿਣ ਵਾਲਾ ਛੋਟਾ ਭਰਾ ਸੁਮਿਤ ਕਪੂਰ, ਜੋ ਮੈਨੂੰ ਅੱਗੇ ਰੱਖਦਾ, ਮੇਰੀ ਆਵਾਜ਼ ਨੂੰ ਬੁਲੰਦ ਕਰਦਾ। ਛੋਟਾ ਭਰਾ ਜੈ ਚਾਵਲਾ ਜੋ ਹਮੇਸ਼ਾ ਮੇਰੀ ਆਵਾਜ਼ ਬੁਲੰਦ ਕਰਦਾ। ਮੀਡੀਆ ਤੋਂ ਚੋਪੜਾ ਜੀ ਆਏ ਨੇ, ਭੱਟੀ ਸਾਹਿਬ ਆਏ ਨੇ, ਨਾਲ ਦੀ ਨਾਲ ਹੋਰ ਸਾਥੀ ਜਿਹੜੇ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਆ। ਸਾਰੇ ਵੱਧ ਚੜ੍ਹ ਕੇ ਪਹੁੰਚੋ, ਖੂਨਦਾਨ ਕੈਂਪ ਦਾ ਹਿੱਸਾ ਬਣੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਹਮੇਸ਼ਾ ਸਾਥ ਦਿਓ।
ਖਾਣਾ ਖਾਧਾ ਹੋਇਆ? ਹਾਂਜੀ, ਖਾਧਾ। ਲੋਕਲ ਹੀ ਹੋ?
ਹਾਂਜੀ, ਨਾਮ ਜਲਦਾ
ਕੀ ਨਾਮ ਹੈ? ਹਾਂਜੀ, ਸਾਡੇ ਕੀ ਹਾਂ ਕਰਵਾਇਆ ਸੀਗਾ। ਕਿੰਨਾ ਟਾਈਮ ਪਹਿਲਾਂ ਚੈੱਕ ਹੋਇਆ? ਹੋ ਗਿਆ ਚਾਰ ਸੱਤ। ਏਜ ਕਿੰਨੀ ਕਿੰਨਾ ਸੀ?
ਮਹਿੰਦਰ ਭਾਈ ਬੈਠੋ ਯਾਰ, ਖੜੇ ਕਿਉਂ ਤੁਸੀਂ? ਇੱਧਰ ਆਓ ਯਾਰ, ਬੈਠੋ, ਇੱਧਰ ਆ ਜਾਓ। ਹਾਂ ਹਾਂ, ਚਿਹਰਾ ਵੀ
ਆਵਾ ਫੋਟੋ ਕਰਨੀ ਅੰਕਲ ਜੀ,
ਚਿਹਰਾ ਕਹਦੇ ਨੂੰ।
ਇੱਧਰ ਆ ਜਾਓ, ਫੋਟੋ ਕਰਨੀ, ਹਾਂ ਇੱਧਰ ਆ ਜਾਓ, ਆ ਜਾਓ।
ਫੋਟੋ ਕਰਨੀ।
ਜੋ ਚੋਪੜਾ ਜੀ ਕਹਿੰਦੇ ਠੀਕ ਆ ਮਹਾਰਾਜ, ਸਾਡੇ ਵੱਡੇ।